ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਖੇਡ ਜਗਤ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਕਿੰਗ ਕੋਹਲੀ, ਜੀ ਹਾਂ, ਵਿਰਾਟ ਕੋਹਲੀ ਨੇ ਸੰਨਿਆਸ ਲੈ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਟੈਸਟ ਮੈਚ ਤੋਂ ਸੰਨਿਆਸ ਲਿਆ ਗਿਆ ਹੈ ਵਿਰਾਟ ਕੋਹਲੀ ਦੇ ਵੱਲੋਂ। ਤਾਂ ਪਹਿਲਾਂ ਵੀ ਟੀ ਟਵੰਟੀ ਤੋਂ ਸੰਨਿਆਸ ਲੈ ਚੁੱਕੇ ਨੇ ਵਿਰਾਟ ਕੋਹਲੀ ਔਰ ਹੁਣ ਟੈਸਟ ਸੀਰੀਜ਼ ਤੋਂ ਵੀ ਵਿਰਾਟ ਕੋਹਲੀ ਹੁਣਾਂ ਦੇ ਵੱਲੋਂ ਸੰਨਿਆਸ ਜਿਹੜਾ ਆ ਉਹ ਲੈ ਲਿਆ ਗਿਆ। ਪਹਿਲਾਂ ਰੋਹਿਤ ਸ਼ਰਮਾ ਹੁਣਾਂ ਨੇ ਦੋ ਹਫ਼ਤੇ ਪਹਿਲਾਂ ਹੀ ਟੈਸਟ ਮੈਚਾਂ ਤੋਂ ਤੁਹਾਨੂੰ ਦੱਸ ਦਈਏ ਕਿ ਸੰਨਿਆਸ ਲਿਆ ਸੀ, ਤਾਂ ਉਸ ਤੋਂ ਬਾਅਦ ਆਪਣੀ ਇੱਛਾ ਜਿਹੜੀ ਹੈ ਵਿਰਾਟ ਕੋਹਲੀ ਹੁਣਾਂ ਨੇ ਜ਼ਾਹਿਰ ਕੀਤੀ ਸੀ B C C I ਨੂੰ ਔਰ ਉੱਥੇ ਕਿਹਾ ਗਿਆ ਸੀ ਕਿ ਮੈਂ ਸੰਨਿਆਸ ਲੈਣਾ ਚਾਹੁੰਦਾ ਹਾਂ। ਸੋ ਉਸ ਤੋਂ ਬਾਅਦ ਹੁਣ ਅੱਜ ਵਿਰਾਟ ਕੋਹਲੀ ਹੁਣਾਂ ਦੇ ਵੱਲੋਂ ਬਕਾਇਦਾ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜਾਣਕਾਰੀ ਦਿੱਤੀ ਗਈ ਕਿ ਮੈਂ ਬਹੁਤ ਲੰਮਾ ਸਮਾਂ ਖੇਡਿਆ ਹਾਂ ਔਰ ਮੈਂ ਜੋ ਚਾਹੁੰਦਾ ਸੀ ਇਸ ਖੇਡ ਨੇ ਮੈਨੂੰ ਉਹ ਦਿੱਤਾ ਔਰ ਜੋ ਮੈਂ ਆਪਣੇ ਵੱਲੋਂ ਸੌ ਪਰਸੈਂਟ ਦੇ ਪਾਇਆ ਮੈਂ ਇਸ ਖੇਡ ਨੂੰ ਦਿੱਤਾ। ਤਾਂ ਹੁਣ ਸਮਾਂ ਹੋ ਚੁੱਕਿਆ ਹੈ, ਸੋ ਮੈਂ ਜਦੋਂ ਵੀ ਆਪਣੀ ਖੇਡ ਨੂੰ ਦੇਖਾਂਗਾ ਤਾਂ ਮੈਂ ਮੁਸਕਰਾਹਾਂਗਾ।